ਇਹ ਕੁੜੀ ਦੇ ਪਹਿਲਾਂ ਵਾਲੇ ਬਿਆਨ ਸੱਚ ਨੇ ਜਾਂ ਬਾਅਦ ਵਾਲੇ ਸੱਚ ਨੇ, ਹੁਣ ਫੈਸਲਾ ਤੁਸੀਂ ਕਰਿਓ ਇਹ ਹੋਈ ਕੀ ਜਾਂਦਾ ਹੈ। ਦੇਖੋ, ਕੁੜੀ ਦਾ ਚਿਹਰਾ ਨਹੀਂ ਵਿਖਾ ਸਕਦੇ, ਪਰ ਇਸ ਕੁੜੀ ਨੇ ਪਹਿਲਾਂ ਤਾਂ ਬੀਜੇਪੀ ਦੇ ਇਸ MLA ਦੇ ਉੱਪਰ ਵੱਡੇ ਵੱਡੇ ਦੋ*ਸ਼ ਲਾਏ, ਪਰਚਾ ਵੀ ਦਰਜ ਕਰਾਇਆ। ਕਹਿੰਦੀ ਵੀ ਇਹ MLA, ਮੈਂ ਵੀਹ ਸਾਲਾਂ ਦੀ ਆ ਤੇ ਮੇਰੇ ਨਾਲ ਅਸ਼ਲੀਲ ਹਰਕਤਾਂ ਕਰਦਾ ਹੈ, WhatsApp ਤੇ ਮੈਨੂੰ ਗੰਦੇ ਮੈਸੇਜ ਭੇਜਦਾ ਹੈ ਤੇ ਮੇਰੀਆਂ ਨਹਾਉਂਦੇ ਸਮੇਂ ਦੀਆਂ ਫੋਟੋਆਂ ਵੀ ਮੇਰੇ ਤੋਂ ਮੰਗਦਾ ਹੈ ਤੇ ਨਾਲੇ ਕਹਿੰਦਾ ਹੈ ਜੇ ਕਿਸੇ ਨੂੰ ਦੱਸਿਆ ਤਾਂ ਹਿਸਾਬ ਲਾ ਲਈਂ। ਤਾਂ ਪਰਚਾ ਦਰਜ ਜਦ ਹੋ ਗਿਆ, ਫੇਰ ਕੁੜੀ ਕਹਿੰਦੀ ਵੀ ਮੇਰੇ ਉੱਪਰ ਹੁਣ ਦਬਾਅ ਪਾਇਆ ਜਾ ਰਿਹਾ ਹੈ, ਮੈਨੂੰ ਡਰਾਇਆ ਜਾ ਰਿਹਾ ਹੈ। ਤੇ ਪਰਚਾ ਦਰਜ ਹੋਣ ਤੋਂ ਨੌਵੇਂ ਦਿਨ ਬਾਅਦ ਕੁੜੀ ਨੇ ਆਪਣੇ ਹੀ ਬਿਆਨ ਬਦਲ ਦਿੱਤੇ। ਇੱਕਦਮ ਕਹਿਣਾ ਸ਼ੁਰੂ ਕਰ ਦਿੱਤਾ ਵੀ MLA ਸਾਹਿਬ ਬਿਲਕੁਲ ਨਿਰਦੋਸ਼ ਨੇ, ਮੈਂ ਕਿਸੇ ਦੇ ਬਹਿਕਾਵੇ 'ਚ ਆ ਕੇ ਗਲਤਫਹਿਮੀ ਨਾਲ ਬਿਨਾਂ ਕਿਸੇ ਗੱਲ ਤੋਂ, ਕਹਿੰਦੀ, ਮੈਂ ਦੋਸ਼ ਲਾ ਬੈਠੀ ਆ, ਤੇ ਕਹਿੰਦੀ ਬਿਨਾਂ ਕਿਸੇ ਗੱਲ ਤੋਂ ਮੈਂ ਇਹ ਗੱਲਾਂ ਕਹਿ ਬੈਠੀ ਆ ਤੇ MLA ਸਾਹਿਬ ਦੀ ਛਵੀ ਖਰਾਬ ਨਾ ਕਰੋ। ਹੁਣ ਤੁਹਾਨੂੰ ਉਹ ਕੁੜੀ ਨੇ ਕੀ ਬੋਲਿਆ, ਚਿਹਰਾ ਨਹੀਂ ਦਿਖਾ ਸਕਾਂਗੇ, ਮਜਬੂਰੀ ਹੈ, ਪਰ ਤੁਹਾਨੂੰ ਗੱਲ ਸੁਣਾਉਣੇ ਆ ਵੀ ਕੁੜੀ ਨੇ ਬਾਅਦ ਚ ਬਿਆਨ ਕੀ ਦਿੱਤੇ ਨੇ। ਸੁਣ ਕੇ ਦੱਸਿਓ ਕੀ ਕੁੜੀ ਆਪ ਬੋਲ ਰਹੀ ਹੈ ਜਾਂ ਕਿਸੇ ਦਾ ਲਿਖਿਆ ਲਿਖਾਇਆ ਤੇ ਸਿਖਾਇਆ ਪੜ੍ਹ ਰਹੀ ਹੈ, ਤੁਸੀਂ ਦੱਸਿਓ। ਵੈਸੇ ਮੈਨੂੰ ਲੱਗਦਾ ਹੈ ਕੁੜੀ ਡਰਾ ਧਮਕਾ ਕੇ ਬੁਲਾਈ ਜਾ ਰਹੀ ਹੈ। ਮਾਮਲਾ ਹੈ ਹਿਮਾਚਲ ਦਾ। ਹਿਮਾਚਲ ਦੇ ਵਿੱਚ ਬੀਜੇਪੀ ਦੇ MLA ਹੰਸਰਾਜ, ਜਿਹੜਾ ਕਿ ਚੁਰਾਹਾ ਦਾ MLA ਹੈ, ਉਹਦੇ ਖਿਲਾਫ ਹਿਮਾਚਲ ਦੇ ਚੰਬਾ ਥਾਣੇ 'ਚ ਇਸ ਕੁੜੀ ਨੇ ਇੱਕ ਸ਼ਿਕਾਇਤ ਦਰਜ ਕਰਵਾਈ, ਜਿਹਦੇ 'ਚ ਇਹਨੇ ਬਹੁਤ ਵੱਡੇ ਦੋ*ਸ਼ ਲਾਏ। ਕੁੜੀ ਨੇ ਇਹ ਕਿਹਾ ਵੀ ਅਸੀਂ ਵੀ ਬੀਜੇਪੀ 'ਚ ਆ, ਇਹ ਵਿਧਾਇਕ MLA ਵੀ ਬੀਜੇਪੀ ਦਾ ਹੈ ਔਰ ਮੇਰੇ ਪਿਤਾ ਨਾਲ ਇਹਦਾ ਥੋੜਾ ਬਹੁਤ ਹੈ ਤੇ ਮੈਂ ਇਹਦੀ ਬੇਟੀਆਂ ਦੀ ਉਮਰ ਦੀ ਆ। ਪਰਚੇ 'ਚ, ਐਫ ਆਈ ਆਰ 'ਚ ਕੁੜੀ ਨੇ ਇਹ ਸਾਰੇ ਦੋਸ਼ ਲਾਏ। ਉਹ ਕਹਿੰਦੀ ਮੈਨੂੰ ਗੰਦੇ ਮੈਸੇਜ ਭੇਜਦਾ ਤੇ ਨਾਲੇ ਅਸ਼ਲੀਲ ਚੈਟ ਕਰਦਾ ਤੇ ਮੈਨੂੰ ਕਹਿੰਦਾ ਕਿ ਆਪਣੀਆਂ ਨਿਰਵਸਤਰ ਫੋਟੋ ਮੈਨੂੰ ਭੇਜ। ਤੇ ਫਿਰ ਕੁੜੀ ਨੇ ਕਿਹਾ ਵੀ ਹੁਣ ਸਾਨੂੰ ਡਰਾ ਰਿਹਾ, ਧਮਕਾ ਰਿਹਾ ਤੇ ਮੇਰੇ ਨਾਲ ਕੁਝ ਵੀ ਹੋ ਸਕਦਾ ਹੈ। ਜਦੋਂ ਪਰਚਾ ਦਰਜ ਹੋ ਗਿਆ ਤਾਂ ਹਿਮਾਚਲ ਦੇ ਵਿੱਚ ਐਦਾਂ ਆ ਸਾਰੇ ਪ੍ਰਦਰਸ਼ਨ ਵੀ ਸ਼ੁਰੂ ਹੋ ਗਏ। ਆ ਦੇਖੋ ਮਾੜਾ ਜਿਹਾ, ਆ ਜਿਹੜੀਆਂ ਤਸਵੀਰਾਂ ਨੇ ਇਹ ਉਹਨਾਂ ਪ੍ਰਦਰਸ਼ਨਾਂ ਦੀਆਂ ਨੇ।
ਜਦੋਂ ਉਸ MLA ਦੀ ਗ੍ਰਿਫਤਾਰੀ ਲਈ ਪ੍ਰਦਰਸ਼ਨ ਸ਼ੁਰੂ ਹੋ ਗਏ, ਫਿਰ ਕੁੜੀ ਕੁਝ ਟਾਈਮ ਲਈ ਗਾਇਬ ਹੋ ਗਈ। ਸਾਰੇ ਪਾਸੇ ਸ਼ੰਕਾ ਪੈਦਾ ਹੋ ਗਿਆ ਵੀ ਕੁੜੀ ਗਈ ਕਿੱਧਰ, ਗਾਇਬ ਕਿਵੇਂ ਹੋ ਗਈ? ਆਮ ਜੇ ਘਰ ਦੀ ਕੁੜੀ ਹੈ ਔਰ ਕੁੜੀ ਇੱਕ ਮੁਸਲਮ ਭਾਈਚਾਰੇ ਦੀ ਦੱਸੀ ਜਾ ਰਹੀ ਹੈ। ਸਾਰੇ ਭਾਈਚਾਰੇ ਸਤਿਕਾਰਯੋਗ ਹਨ। ਤੇ ਕੀ ਹੈ ਕਿ ਉਸ ਤੋਂ ਬਾਅਦ ਅਚਾਨਕ ਕੁੜੀ ਸਾਹਮਣੇ ਆਉਂਦੀ ਹੈ ਤੇ ਉਹ ਆਪਣੇ ਬਿਆਨ ਬਦਲ ਦਿੰਦੀ ਹੈ, ਜਦੋਂ ਕਿ ਕੁੜੀ ਨੇ ਪਹਿਲਾਂ ਅਦਾਲਤ ਦੇ ਵਿੱਚ ਇੱਕ ਸੌ ਚੌਂਹਠ ਦੇ ਬਿਆਨਾਂ ਦੇ ਵਿੱਚ ਵੀ MLA ਤੇ ਵੱਡੇ ਦੋ*ਸ਼ ਲਾਏ ਸੀ, ਪਰ ਬਾਅਦ ਚ ਕੁੜੀ ਆਪਣੇ ਬਿਆਨ ਤੋਂ ਪਲਟ ਗਈ ਹੈ। ਤੇ ਫਿਰ ਆਹ ਸੁਣੋ, ਕੁੜੀ ਦਾ ਬਿਆਨ ਵੀ ਸੁਣਾਉਨੇ ਆ ਤੇ ਆ ਉੱਥੇ ਹੋਰ ਔਰਤਾਂ ਕੀ ਬੋਲ ਰਹੀਆਂ ਨੇ ਉਹਦਾ ਬਿਆਨ ਵੀ ਸੁਣਾਉਨੇ ਆ। ਆ ਪਹਿਲਾਂ ਸੁਣੋ ਲੜਕੀ ਦਾ ਬਿਆਨ।
दिनांक नौ आठ दो हज़ार चौबीस को मैंने विधा विधायक श्री हंसराज जी के खिलाफ महिला थाना चंबा में एक शिकायत दर्ज करवाई, जिसके आधार पर सोलह आठ दो हज़ार चौबीस को पुलिस द्वारा मुझे कोर्ट में पेश किया गया, जहां पर जज साहब के सामने मैंने अपने बयान बिना किसी दबाव में आकर करवाए, जिसमें मैंने ये भी स्पष्ट किया है कि मेरे द्वारा श्री हंसराज जी पर लगाए गए सारे आरोप निराधार हैं। आ, मेरी गलत फहमी, मानसिक तनाव और बहकावे में आकर जो शिकायत दर्ज करवाई है, आ, उस पर शिकायत पत्र में लगाए गए सारे आरोप कभी भी सच नहीं थे। इस।
ਤੇ ਤੁਸੀਂ ਹੁਣ ਬਿਆਨ ਸੁਣ ਲਿਆ ਕੁੜੀ ਦਾ ਜਿਹੜਾ ਬਾਅਦ ਚ ਉਹਨੇ ਬਦਲ ਕੇ ਦਿੱਤਾ। ਹੁਣ ਆਹ ਸੁਣੋ ਉੱਥੋਂ ਦੀਆਂ ਹੋਰ ਔਰਤਾਂ ਜਿਹੜੀਆਂ ਉਸ ਕੁੜੀ ਦੇ ਪੱਖ 'ਚ ਬੋਲਦੀਆਂ ਰਹੀਆਂ, ਉਹ ਕੀ ਕਹਿ ਰਹੀਆਂ।
यही कहना चाहती हूँ कि जो विधायक ने उस बेटी के साथ जिस तरह का ये व्हाट्सएप का जो ये प्रकरण है, क्या किसी बेटी का अपमान इस तरह से होना चाहिए? वो एक चुनिंदा विधायक है, ये तो बहुत ही निंदनीय है। जिस तरह से हंसराज जी ने सीधे, हमारी महिला कांग्रेस की एक ही डिमांड है कि आप उनके फ़ोन को जब्त करें, उनके फ़ोन में जो भी है, जो भी उनके फ़ोन में है, दूध का दूध पानी का पानी हो जाएगा, सच झूठ सामने आ जाएगा। किसी दबाव में आके जो बेटी यू टर्न ले रही है, कुछ ना कुछ तो बात ज़रूर है, क्योंकि पहले बेटी ने खुद स्वीकारा था और उसके नौ दिन बाद वो बेटी आज कह रही है कि नहीं, मेरे साथ ऐसा कुछ नहीं, लेकिन कुछ ना कुछ दबाव है। आज बेटी को डराया धमकाया जा रहा है, क्या वो सुरक्षित है? मेरा आज महिला होने के नाते, एक बेटी होने के नाते हमारी सभी बहनें यहाँ पे इकट्ठी हैं।
ਹੁਣ ਤੁਸੀਂ ਦੇਖ ਲਿਆ, ਤੁਸੀਂ ਸੁਣ ਲਿਆ ਕਿ ਕੁੜੀ ਨੇ ਪਹਿਲਾਂ ਤਾਂ ਪਰਚਾ ਦਰਜ ਕਰਾਇਆ, ਅਦਾਲਤ 'ਚ ਵੀ MLA ਦੇ ਖਿਲਾਫ ਬਿਆਨ ਦਿੱਤੇ, ਪਰ ਬਾਅਦ 'ਚ ਉਹ ਬਦਲ ਗਈ। ਤੇ ਬਾਅਦ 'ਚ ਤੁਸੀਂ ਸੁਣ ਲਿਆ ਕਿ ਹੋਰ ਔਰਤਾਂ ਉੱਥੇ ਕੀ ਕਹਿ ਰਹੀਆਂ ਨੇ। ਹੁਣ ਤੁਸੀਂ ਦੱਸੋ ਕਿ ਕੁੜੀ ਦੇ ਨਾਲ ਸੱਚਮੁੱਚ ਗਲਤ ਨਹੀਂ ਹੋਇਆ ਜਾਂ ਬਾਅਦ 'ਚ ਜਿਹੜੇ ਬਿਆਨ ਬਦਲੇ ਨੇ ਉਹ ਕਿਸੇ ਡਰ, ਕਿਸੇ ਦਬਾਅ, ਕਿਸੇ ਪ੍ਰੈਸ਼ਰ 'ਚ ਬਦਲੇ ਨੇ? ਤੁਸੀਂ ਆਪਣਾ ਕਮੈਂਟ ਲਿਖੋ ਕਿ ਕੁੜੀ ਨੇ ਆਪਣੇ ਆਪ ਬਿਆਨ ਬਦਲਤੇ ਕੀ ਇਹ ਆਰਾਮ ਨਾਲ ਹੈ ਸਾਰਾ ਕੁਝ? ਕੀ ਕੁੜੀ ਨੇ ਪਹਿਲਾਂ ਦੋਸ਼ ਐਵੇਂ ਹਵਾ 'ਚ ਝੂਠੇ ਲਾਤੇ ਸੀ, ਬਿਨਾਂ ਗੱਲ ਤੋਂ ਲਾਤੇ ਸੀ, ਅਣਜਾਣੇ 'ਚ ਲਾਤੇ ਸੀ, ਕਿਸੇ ਦੇ ਮਗਰ ਲੱਗ ਕੇ ਲਾਤੇ ਸੀ? ਮੈਨੂੰ ਨਹੀਂ ਲੱਗਦਾ, ਮੈਨੂੰ ਬਿਲਕੁਲ ਨਹੀਂ ਲੱਗਦਾ ਕਿ ਕੁੜੀ ਨੇ ਇਹ ਅਣਜਾਣੇ 'ਚ ਕੀਤਾ, ਕੁੜੀ ਨੇ ਇਹ ਆਪ ਕੀਤਾ। ਔਰ ਮੈਨੂੰ ਜਾਪਦਾ ਹੈ ਕਿ ਕੁੜੀ ਨੂੰ ਡਰਾ ਕੇ, ਧਮਕਾ ਕੇ ਬਦਲਾਇਆ ਗਿਆ, ਕੁੜੀ ਨੂੰ ਮਜਬੂਰ ਕੀਤਾ ਗਿਆ ਬਿਆਨ ਬਦਲਣ ਦੇ ਲਈ। ਔਰ ਇੱਕ ਤਾਂ ਘੱਟ ਗਿਣਤੀ ਭਾਈਚਾਰਿਆਂ ਨੂੰ ਵੈਸੇ ਹੀ ਕਈਆਂ ਥਾਵਾਂ ਤੇ ਦਬਾਇਆ ਜਾਂਦਾ, ਤੇ ਦੂਜਾ ਜਦੋਂ ਇੱਕ ਬਹੁਤ ਤਾਕਤਵਰ ਬੰਦਾ ਹੋਵੇ ਤਾਂ ਫਿਰ ਛੋਟੇ ਬੰਦੇ ਦੀ ਜਿਹੜੀ ਧੀ ਆ ਉਹਦਾ ਦਬ ਜਾਣਾ ਇਹ ਆਮ ਗੱਲ ਆ। ਪਤਾ ਨਹੀਂ ਕਿੰਨੇ ਹਜ਼ਾਰਾਂ ਥਾਵਾਂ ਤੇ ਡੇਲੀ ਗਰੀਬ ਲੋਕ ਐਦਾਂ ਹੀ ਦਬ ਜਾਂਦੇ ਨੇ। ਹੁਣ ਜਿਹੜੀ ਕਲਕੱਤਾ ਦੇ ਵਿੱਚ ਡਾਕਟਰ ਧੀ ਦੇ ਨਾਲ ਜੋ ਕਾਂਡ ਵਾਪਰਿਆ ਤੇ ਰੋਜ਼ਾਨਾ ਜਿੱਦਾਂ ਔਰਤਾਂ ਦੇ ਨਾਲ ਬੇਪੱਤੀਆਂ ਹੋ ਰਹੀਆਂ ਨੇ, ਜੇ ਆ MLA ਦੇ ਉੱਪਰ ਪਹਿਲਾਂ ਐਦਾਂ ਦੇ ਦੋਸ਼ ਲੱਗਣਗੇ ਤੇ ਬਾਅਦ ਦੇ ਵਿੱਚ ਐਦਾਂ ਬਿਆਨ ਵਾਪਸ ਹੋ ਜਾਇਆ ਕਰਨਗੇ ਤੇ ਇਹਦਾ ਕੋਈ ਨੋਟਿਸ ਹੀ ਨਹੀਂ ਲਏਗਾ, ਤਾਂ ਫਿਰ ਕੀ ਕਿਹਾ ਜਾਏਗਾ? ਕੀ ਫਿਰ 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 ਕੋਈ ਨਿਆਂ ਦੀ ਆਸ ਹੈ? ਦੇਖੋ, ਮਾਨਯੋਗ ਅਦਾਲਤ ਨੂੰ ਵੀ ਚਾਹੀਦਾ ਹੈ ਕਿ ਕੁੜੀ ਨੇ ਐਫ ਆਈ ਆਰ 'ਚ ਜੋ ਬਿਆਨ ਦਿੱਤੇ ਨੇ, ਜੋ ਬਾਅਦ 'ਚ ਕੋਰਟ ਦੇ ਵਿੱਚ ਜੱਜ ਸਾਹਿਬ ਦੇ ਸਾਹਮਣੇ ਬਿਆਨ ਦੇ ਦਿੱਤੇ ਨੇ ਹੋਸ਼ਵਾਸ 'ਚ, ਉਹਨਾਂ ਨੂੰ ਆਧਾਰ ਬਣਾ ਕੇ ਕੁੜੀ ਨੂੰ ਬਿਆਨ ਬਦਲ ਨਹੀਂ ਦੇਣੇ ਚਾਹੀਦੇ। ਜਾਂ ਫਿਰ ਕੁੜੀ ਤੇ ਵੀ ਮੈਨੂੰ ਜਾਪਦਾ ਹੈ ਥੋੜੀ ਬਹੁਤ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਅੱਗੇ ਤੋਂ ਕੋਈ ਇਦਾਂ ਨਾ ਕਰ ਸਕੇ। ਮੈਨੂੰ ਪਤਾ ਹੈ ਕੁੜੀ ਨਿਰਦੋਸ਼ ਹੈ, ਉਹਨੇ ਐਵੇਂ ਬਿਆਨ ਨਹੀਂ ਬਦਲੇ, ਉਹਨੂੰ ਡਰਾਇਆ ਗਿਆ, ਧਮਕਾਇਆ ਗਿਆ, ਬੜਾ ਕੁਝ ਕੀਤਾ ਗਿਆ ਹੋ ਸਕਦਾ ਹੈ, ਪਰ ਇਹ ਜੋ ਕੁਝ ਕੁੜੀ ਨੇ ਕਿਹਾ ਸੀ ਔਰ ਜੋ ਪਰਚਾ ਦਰਜ ਕੁੜੀ ਨੇ ਕਰਵਾਇਆ ਸੀ ਉਹ ਕੋਈ ਐਵੇਂ ਨਹੀਂ ਸੀ ਕਰਵਾ ਦਿੱਤਾ ਗਿਆ। ਲਾਜ਼ਮੀ ਕੋਈ ਨਾ ਕੋਈ ਕਹਾਣੀ ਤਾਂ ਹੋਈ ਹੋਊਗੀ। ਕੋਈ ਵੀ ਧੀ ਜਿਹੜੀ ਆਮ ਪਰਿਵਾਰਾਂ ਦੀ ਧੀ ਹੈ, ਜਿਹੜੀ ਕੋਈ ਉਹੋ ਜਿਹੇ ਧੰਦੇ ਨਹੀਂ ਕਰਦੀ, ਜਿਹੜੀ ਆਪਦੀ ਇੱਜ਼ਤ ਬੇਇੱਜ਼ਤੀ ਬਾਰੇ ਬਹੁਤ ਸੋਚਦੀ ਹੈ, ਜਿਹਦੀ ਆਮ ਨਾਰਮਲ ਇੱਜ਼ਤ ਹੈਗੀ ਹੈ, ਉਹ ਬਿਨਾਂ ਗੱਲ ਤੋਂ ਐਦਾਂ ਦੋਸ਼ ਨਹੀਂ ਲਾ ਸਕਦੀ। ਜਿਹੜੀਆਂ ਕਈ ਇਸ ਤਰ੍ਹਾਂ ਦੀਆਂ ਔਰਤਾਂ ਹਨ ਜਿਨ੍ਹਾਂ ਨੂੰ ਆਪਦੀ ਇੱਜ਼ਤ ਬੇਇੱਜ਼ਤੀ ਨਾਲ ਕੋਈ ਲੈਣਾ ਦੇਣਾ ਨਹੀਂ, ਉਹ ਕੁਝ ਵੀ ਕਰ ਸਕਦੀਆਂ, ਪਰ ਜਿਹੜੀ ਕੁੜੀ ਨੂੰ ਆਪਣੀ ਇੱਜ਼ਤ ਬੇਇੱਜ਼ਤੀ ਨਾਲ ਲੈਣਾ ਦੇਣਾ, ਉਹ ਕਿਸੇ ਤੇ ਅਗਰ ਦੋਸ਼ ਵੀ ਲਾਏਗੀ ਤਾਂ ਬਿਨਾਂ ਗੱਲ ਤੋਂ ਨਹੀਂ ਲਾ ਸਕਦੀ।
ਹਵਾ 'ਚ ਨਹੀਂ ਲਾ ਸਕਦੀ, ਝੂਠਾ ਨਹੀਂ ਲਾ ਸਕਦੀ। ਇਹੋ ਜਿਹਾ ਦੋਸ਼ ਜਿਹਦੇ ਨਾਲ ਕੁੜੀ ਦੀ ਆਪਦੀ ਇੱਜ਼ਤ ਤਾਰ-ਤਾਰ ਹੋ ਜਾਏ, ਜਿਹਦੇ ਨਾਲ ਕੁੜੀ ਦਾ ਆਪਦਾ ਜੀਵਨ ਬਰਬਾਦ ਹੁੰਦਾ ਨਜ਼ਰ ਆਉਂਦਾ ਹੋਵੇ, ਉਹ ਦੋਸ਼ ਐਵੇਂ ਨਹੀਂ ਲਾਏ ਜਾ ਸਕਦੇ। ਸੋ ਤੁਹਾਨੂੰ ਕੀ ਲੱਗਦਾ ਹੈ? ਆਪਣਾ ਕਮੈਂਟ ਤੁਸੀਂ ਲਿਖਿਓ। ਹੁਣ ਮੈਂ ਜੋ ਆਪਾਂ ਪੂਰੇ ਦੇਸ਼ ਦੀ ਗੱਲ ਕਰੀਏ ਤਾਂ ਸਰਸੇ ਵਾਲਾ ਤੀਜੇ ਇੱਕ ਦਿਨ ਪਰੋਲ ਤੇ ਬਾਹਰ ਹੁੰਦਾ, ਹਾਲਾਂਕਿ ਦੋਸ਼ ਬਹੁਤ ਵੱਡੇ ਨੇ, ਅਦਾਲਤ 'ਚ ਸਾਬਤ ਹੋ ਚੁੱਕੇ ਨੇ। ਬੀਜੇਪੀ ਸਰਕਾਰ ਦੇ ਅਧੀਨ ਗੁਜਰਾਤ ਦੇ ਵਿੱਚ ਬਿਲਕਿਸ ਬਾਨੋ ਦੇ ਬਲਾਤਕਾਰੀਆਂ ਤੇ ਕਾਤਲਾਂ ਨੂੰ ਸਜ਼ਾਵਾਂ ਪੂਰੀਆਂ ਹੋਣ ਤੋਂ ਪਹਿਲਾਂ ਹੀ ਮਾਫ ਕਰਕੇ ਬਾਹਰ ਲਿਆਂਦਾ ਗਿਆ ਤੇ ਉਹਨਾਂ ਨੂੰ ਹਾਰ ਪਾ ਕੇ ਸਵਾਗਤ ਕੀਤੇ ਗਏ। ਜਦੋਂ ਆਹ ਕੁਝ ਹੋਊਗਾ ਬਲਾਤਕਾਰੀਆਂ ਨਾਲ, ਤਾਂ ਫਿਰ ਇੱਥੇ ਧੀਆਂ ਭੈਣਾਂ ਸੁਰੱਖਿਅਤ ਰਹਿ ਸਕਦੀਆਂ ਨੇ? ਫਿਰ ਔਰਤ ਦੀ ਸੁਰੱਖਿਅਤਾ ਕਿਵੇਂ ਹੋ ਸਕਦੀ ਹੈ? ਤੁਸੀਂ ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।